ਹਾਂਜੀ, ਤੁਹਾਡਾ ਸਭ ਦਾ ਸਵਾਗਤ ਹੈ Education Simplified by OCDC channel ਦੇ ਉੱਪਰ। ਸੋ ਅੱਜ ਕੱਲ੍ਹ ਤੁਸੀਂ ਇੱਕ ਟਰੈਂਡ ਦੇਖ ਰਹੇ ਹੋ ਕਿ ਲੋਕ ਨੀਲ ਦੀਆਂ ਬੋਤਲਾਂ, ਯਾਨੀ ਕਿ ਪਾਣੀ ਦੇ ਵਿੱਚ ਨੀਲ ਪਾ ਕੇ, ਉਜਾਲਾ ਵਗੈਰਾ ਪਾ ਕੇ ਬੋਤਲਾਂ ਜਿਹੜੀਆਂ ਹੈਗੀਆਂ ਨੇ, ਉਹ ਆਪਦੇ ਦਰਵਾਜ਼ਿਆਂ ਦੇ ਉੱਪਰ ਟੰਗ ਰਹੇ ਨੇ। ਠੀਕ ਹੈ ਜੀ। ਤਾਂ ਉਹ ਕਿਉਂ ਟੰਗ ਰਹੇ ਨੇ, ਕੀ ਇਹਦੇ ਪਿੱਛੇ ਕਾਰਨ ਹੈ? ਤਾਂ ਉਹਨਾਂ ਦਾ ਜਿਹੜਾ ਕਾਰਨ ਉਹ ਹੈਗਾ ਵੀ ਕੁੱਤੇ ਜਿਹੜੇ ਹੁੰਦੇ ਨੇ, ਉਹ ਉੱਥੇ ਕੋਈ ਗੰਦਗੀ ਨਾ ਕਰਕੇ ਜਾਣ ਆਸ-ਪਾਸ, ਤਾਂ ਕੁੱਤੇ ਇਸ ਤੋਂ ਡਰ ਕੇ ਭੱਜ ਜਾਂਦੇ ਨੇ। ਤਾਂ ਅਜਿਹਾ ਉਹਨਾਂ ਦਾ ਮੰਨਣਾ ਹੈ। ਤਾਂ ਇਸ ਵੀਡੀਓ ਵਿੱਚ ਆਪਾਂ ਇਸ ਦੇ ਕੁਛ ਕਾਰਨ ਜਾਣਾਂਗੇ, ਮਨੋਵਿਗਿਆਨਿਕ ਅਤੇ ਵਿਗਿਆਨਿਕ। ਠੀਕ ਹੈ ਜੀ। ਤਾਂ ਕੁਛ ਲੋਕ ਇਹਨੂੰ ਇਹ ਵੀ ਕਹਿ ਰਹੇ ਨੇ ਵੀ ਇਹ ਮਿੱਥ ਹੈ, ਇੱਦਾਂ ਦਾ ਕੁਛ ਨਹੀਂ ਹੁੰਦਾ। ਪਰ ਜੇ ਹੁੰਦਾ ਹੈ ਤਾਂ ਉਹਦੇ ਪਿੱਛੇ ਕੀ ਸਾਇੰਟੀਫਿਕ ਰੀਜ਼ਨ ਹੋ ਸਕਦਾ ਹੈ, ਉਹ ਤੁਹਾਡੇ ਨਾਲ ਇਸ ਵੀਡੀਓ 'ਚ ਸਾਂਝਾ ਕੀਤਾ ਜਾ ਰਿਹਾ ਹੈ। ਸੋ ਆਪਣਾ ਸਭ ਤੋਂ ਪਹਿਲਾ ਪੁਆਇੰਟ ਆਉਂਦਾ ਹੈ, the shiny reflective nature of the water inside the bottle can create light patterns and reflections that may startle or confuse the dogs. ਕਿ ਜੋ ਪਾਣੀ, ਜੋ ਨੀਲੇ ਘੋਲ ਵਾਲਾ ਪਾਣੀ ਜਿਹੜਾ ਬੋਤਲਾਂ ਦੇ ਵਿੱਚ ਹੁੰਦਾ ਹੈ, ਜਿਸ ਨੂੰ ਲੋਕ ਦਰਵਾਜ਼ਿਆਂ ਦੇ ਉੱਪਰ ਟੰਗਦੇ ਹਨ, ਤਾਂ ਉਹ ਜਿਹੜੇ ਕੁੱਤੇ ਹੁੰਦੇ ਨੇ, ਉਹਦੀ ਅੱਖਾਂ ਦੇ ਵਿੱਚ ਕੁਛ ਪੈਟਰਨ, ਕੁਛ ਰਿਫਲੈਕਸ਼ਨਸ ਕੌਜ਼ ਕਰਦਾ ਹੈ, ਜਿਹਦੇ ਕਰਕੇ ਜਿਹੜਾ ਕੁੱਤਾ ਉਹ ਕਨਫਿਊਜ਼ ਹੋ ਜਾਂਦਾ ਹੈ। ਠੀਕ ਹੈ ਜੀ, ਕਿਉਂਕਿ ਉਸਨੇ ਅਜਿਹਾ ਅਕਸਰ ਪਹਿਲਾਂ ਨਹੀਂ ਐਨਕਾਊਂਟਰ ਕੀਤਾ ਹੁੰਦਾ, ਪਹਿਲਾਂ ਨਹੀਂ ਦੇਖਿਆ ਹੁੰਦਾ। ਸੋ ਇਸ ਕਾਰਨ ਉਹਦੇ ਮਨ ਦੇ ਵਿੱਚ ਇੱਕ ਅਜਿਹੀ ਭਾਵਨਾ ਪੈਦਾ ਹੁੰਦੀ ਹੈ ਕਿ ਜੋ ਵਸਤੂ ਉਹ ਦੇਖ ਰਿਹਾ ਹੈ, ਜੋ ਨੀਲੇ ਰੰਗ ਵਾਲੀ ਬੋਟਲ ਹੈ, ਉਹ ਉਹਦੇ ਲਈ ਇੱਕ ਅਨਫੈਮੀਲੀਅਰ ਓਬਜੈਕਟ ਹੈ, ਜਿਹਦੇ ਬਾਰੇ ਉਹ ਨਹੀਂ ਜਾਣਦਾ। ਠੀਕ ਹੈ ਜੀ। Blue bottle filled with water is not a typical object they encounter. ਮਤਲਬ ਇਹ ਅਕਸਰ ਪਹਿਲਾਂ ਉਹਨਾਂ ਨੇ ਨਹੀਂ ਦੇਖੀ ਹੁੰਦੀ, ਤਾਂ ਇਹਨਾਂ ਨੂੰ ਨਵੀਂ ਲੱਗਦੀ ਹੈ। ਇਸ ਕਰਕੇ ਉਹਨਾਂ ਦੇ ਮਨ ਦੇ ਵਿੱਚ ਇੱਕ ਡਰ ਦੀ ਭਾਵਨਾ ਪੈਦਾ ਹੋ ਜਾਂਦੀ ਹੈ ਅਤੇ ਉਹ ਕੌਸ਼ੀਅਸ, ਯਾਨੀ ਕਿ ਸਾਵਧਾਨ ਹੋ ਜਾਂਦੇ ਹਨ ਅਤੇ ਉਸ ਜਗ੍ਹਾ ਨੂੰ ਅਵੋਇਡ ਕਰਨ ਦੀ ਕੋਸ਼ਿਸ਼ ਕਰਦੇ ਹਨ। ਸੋ ਇਹ ਤਾਂ ਹੋ ਗਈ ਉਹਨਾਂ ਦੇ ਮਨ ਦੀ ਸਥਿਤੀ ਕਿ ਉਹਦੇ ਮਨ ਦੇ ਵਿੱਚ ਅਜਿਹਾ ਡਰ ਪੈਦਾ ਹੋ ਜਾਂਦਾ ਕਿ ਉਹ ਚੀਜ਼ ਉਹਨਾਂ ਦੇ ਲਈ ਖਤਰਨਾਕ ਹੋ ਸਕਦੀ ਹੈ। ਤਾਂ ਹੁਣ ਪਰ ਗੱਲ ਕਰੀਏ ਵਿਗਿਆਨਿਕ reason the, dogs do not see colour in the same way as the human do. ਜਿਵੇਂ ਮਨੁੱਖ ਰੰਗਾਂ ਨੂੰ ਦੇਖਦਾ ਹੈ, ਜਿਹੜੇ ਕੁੱਤੇ ਨੇ ਉਸ ਤਰ੍ਹਾਂ ਦੇ ਰੰਗਾਂ ਨੂੰ ਨਹੀਂ ਦੇਖ ਪਾਉਂਦੇ। ਠੀਕ ਹੈ ਜੀ। ਸਮ ਕਲਰ ਜਿਹੜੇ, ਜਿਵੇਂ ਕਿ ਸ਼ੇਡਸ ਆਫ ਬਲੂ ਸਪੈਸ਼ਲੀ ਜਿਹੜਾ ਹੁੰਦਾ, ਕੁੱਤੇ ਉਸ ਨੂੰ ਬਹੁਤ ਚੰਗੀ ਤਰ੍ਹਾਂ ਕਲੀਅਰਲੀ ਦੇਖਦੇ ਹਨ ਅਤੇ ਡਿਸਟਿੰਗੁਇਸ਼ ਕਰਦੇ ਹਨ ਅਤੇ ਬਾਕੀ ਰੰਗਾਂ ਤੋਂ ਅਲੱਗ ਦੇਖਦੇ ਹਨ। ਠੀਕ ਹੈ ਜੀ। ਤਾਂ ਉਹਦੇ ਨਾਲ ਕੀ ਹੋਊਗਾ ਵੀ ਜਿਹੜਾ ਬਲੂ ਕਲਰ ਹੈ, ਉਹਨੂੰ ਬਹੁਤ ਜਲਦੀ ਪ੍ਰੋਮੀਨੈਂਟਲੀ ਦਿਖ ਜਾਂਦਾ ਹੈ। ਇਸ ਕਰਕੇ ਉਹਨਾਂ ਦੇ ਮਨ ਦੇ ਵਿੱਚ ਇੱਕ ਡਰ ਪੈਦਾ ਹੋ ਜਾਂਦਾ ਹੈ ਇਸ ਕਲਰ ਦੇ ਪ੍ਰਤੀ। ਸੋ ਇਸ ਕਲਰ ਨੂੰ ਦੇਖਣ ਉਪਰੰਤ ਉਹਨਾਂ ਦੇ, ਯਾਨੀ ਕਿ ਡੌਗਸ ਦੇ ਬ੍ਰੇਨ ਦੇ ਵਿੱਚ ਇੱਕ ਇਨਵੋਲੰਟਰੀ ਰਿਐਕਸ਼ਨ ਹੁੰਦੀ ਹੈ। ਠੀਕ ਹੈ ਜੀ, ਇੱਕ ਪ੍ਰਤੀਕਿਰਿਆ ਹੁੰਦੀ ਹੈ। ਇਨਵੋਲੰਟਰੀ ਤੋਂ ਭਾਵ ਹੁੰਦਾ ਜਿਸ ਦੇ ਉੱਪਰ ਉਹਨਾਂ ਦਾ ਖੁਦ ਦਾ ਕੰਟਰੋਲ ਨਹੀਂ ਹੁੰਦਾ। ਸੋ ਇਹ ਜਿਹੜਾ ਰਿਫਲੈਕਸ ਪੈਦਾ ਹੁੰਦਾ, ਜੋ ਰਿਐਕਸ਼ਨ ਹੁੰਦੀ ਹੈ, ਉਸ ਨੂੰ ਆਪਾਂ ਕਹਿੰਦੇ ਹਾਂ ਸਟਾਰਟਲ ਰਿਫਲੈਕਸ ਜਾਂ ਫਿਰ ਸਟਾਰਟਲ ਰਿਸਪੌਂਸ। ਓਕੇ, ਇਹ ਮਨੁੱਖ ਦੇ ਵਿੱਚ ਵੀ ਹੁੰਦਾ ਹੈ। ਜਦੋਂ ਕੋਈ ਮਨੁੱਖ ਕੋਈ ਲਾਊਡ ਨੋਇਸ ਸੁਣਦਾ ਹੈ, ਅਚਾਨਕ ਕੋਈ ਖਤਰਨਾਕ ਆਵਾਜ਼ ਸੁਣਦਾ ਹੈ, ਜਾਂ ਉਹਨਾਂ ਦੇ ਕੋਈ ਬਾਡੀ 'ਚ ਸਡਨ ਮੂਵਮੈਂਟ ਹੁੰਦੀ ਹੈ, ਜਾਂ ਫਿਰ ਆਪਾਂ ਬਰਾਈਟ ਲਾਈਟ ਦੇਖਦੇ ਹਾਂ। ਇਸੇ ਤਰ੍ਹਾਂ ਡੋਗਸ ਦੇ ਅੰਦਰ ਵੀ ਅਗਰ ਕੋਈ ਉਹ ਸਾਊਂਡ ਸੁਣਦੇ ਨੇ ਜਾਂ ਕੋਈ ਅਜੀਬ ਤਰ੍ਹਾਂ ਦਾ ਰੰਗ ਦੇਖਦੇ ਨੇ, ਠੀਕ ਹੈ, ਜਾਂ ਫਿਰ ਕੋਈ ਉਹਨਾਂ ਦੇ ਸਡਨ ਮੂਵਮੈਂਟ ਹੁੰਦੀ ਹੈ, ਤਾਂ ਉਦੋਂ ਉਹਨਾਂ ਦੇ ਅੰਦਰ ਵੀ ਇੱਕ ਰਿਐਕਸ਼ਨ ਹੁੰਦੀ ਹੈ ਇਨਵੋਲੰਟਰੀ, ਜਿਸ ਨੂੰ ਕਿਹਾ ਜਾਂਦਾ ਹੈ ਸਟਾਰਟਲ ਰਿਫਲੈਕਸ ਜਾਂ ਸਟਾਰਟਲ ਰਿਸਪੌਂਸ। ਤਾਂ ਇਹਦੇ ਨਾਲ ਕੀ ਹੋਊਗਾ? ਸੋ ਇਸ ਰਿਫਲੈਕਸ ਤੋਂ ਬਚਣ ਦੇ ਲਈ, ਇਸ ਪ੍ਰਤੀਕਿਰਿਆ ਤੋਂ ਬਚਣ ਦੇ ਲਈ ਜਿਹੜੇ ਡੋਗ ਨੇ ਉਹ ਉਸ ਪਾਰਟੀਕੂਲਰ ਜਗ੍ਹਾ ਨੂੰ ਅਵੋਇਡ ਕਰਨਗੇ ਜਿੱਥੇ ਇਹਨਾਂ ਨੂੰ ਕੋਈ ਵੀ ਇਸ ਤਰ੍ਹਾਂ ਦਾ ਓਬਜੈਕਟ ਦਿਖੂਗਾ ਜਿਹਦੇ ਤੋਂ ਉਹਨਾਂ ਨੂੰ ਡਰ ਮਹਿਸੂਸ ਹੋਵੇ। ਠੀਕ ਹੈ ਜੀ। ਸੋ ਇਹੀ ਰੀਜ਼ਨ ਹੈ ਕਿ ਉਹ ਜਿਹੜੀਆਂ ਨੀਲੇ ਰੰਗ ਵਾਲੀਆਂ ਬੋਤਲਾਂ ਅੱਜ ਕੱਲ੍ਹ ਲੋਕ ਟੰਗਦੇ ਨੇ, ਤਾਂ ਉੱਥੋਂ ਡੋਗ ਜਿਹੜਾ ਹੈਗਾ ਉਸ ਨੂੰ ਅਵੋਇਡ ਕਰਨ ਦੀ ਕੋਸ਼ਿਸ਼ ਕਰੂਗਾ। ਠੀਕ ਹੈ ਜੀ। Dogs have dichromatic vision, meaning they see colour primarily in the shades of blue. ਜਿਹੜੇ ਡੋਗ ਨੇ ਉਹਨਾਂ ਦਾ ਡਾਈਕਰੋਮੈਟਿਕ ਵਿਜ਼ਨ ਹੁੰਦਾ ਹੈ, ਸਾਇੰਟੀਫਿਕ ਪੱਖ ਤੋਂ ਆਪਾਂ ਇੱਥੇ ਗੱਲ ਕਰ ਰਹੇ ਹਾਂ। ਸੋ ਉਹ ਬਲੂ ਨੂੰ ਸ਼ੇਡਸ ਦੇ ਰੂਪ 'ਚ ਦੇਖਦੇ ਨੇ ਅਤੇ ਯੈਲੋ ਦੇ ਰੂਪ 'ਚ ਦੇਖਦੇ ਨੇ। ਠੀਕ ਹੈ ਜੀ, ਬਲੂ ਅਤੇ ਯੈਲੋ, ਤਾਂ ਦੋ ਰੰਗਾਂ ਦੇ ਉਹ ਸ਼ੇਡਸ ਜ਼ਿਆਦਾ ਜਿਹੜੇ ਪ੍ਰੋਮੀਨੈਂਟਲੀ ਦੇਖ ਪਾਉਂਦੇ ਨੇ। ਸੋ ਉਹ ਮਨੁੱਖ ਦੀ ਤਰ੍ਹਾਂ ਬਲੂ ਜਾਂ ਰੈੱਡ ਜਿਹੜਾ ਕਲਰ ਹੈ ਉਹਨਾਂ ਨੂੰ ਪ੍ਰੋਪਰ ਨਹੀਂ ਦੇਖ ਪਾਉਂਦੇ, ਸਿਰਫ ਨੀਲੇ ਰੰਗ ਨੂੰ ਹੀ ਉਹ ਚੰਗੀ ਤਰ੍ਹਾਂ ਦੇਖ ਪਾਉਂਦੇ ਨੇ। ਇਸ ਕਰਕੇ ਲੋਕ ਨੀਲੇ ਕਲਰ ਦੀਆਂ ਬੋਤਲਾਂ ਟੰਗ ਕੇ ਉਹਨਾਂ ਨੂੰ ਅਵੋਇਡ ਕਰਨ ਦੀ ਕੋਸ਼ਿਸ਼ ਕਰਦੇ ਨੇ। ਅਤੇ ਦੂਸਰਾ ਇੱਕ ਹੋਰ ਵੀ ਕਾਰਨ ਹੈ, ਵਿਗਿਆਨਿਕ ਕਾਰਨ, ਕਿ dogs are highly sensitive to motion. ਠੀਕ ਹੈ ਜੀ, ਗਤੀ ਦੇ ਪ੍ਰਤੀ ਬਹੁਤ ਸੰਵੇਦਨਸ਼ੀਲ ਹੁੰਦੇ ਨੇ ਜਿਹੜੇ ਡੋਗ ਹੁੰਦੇ ਨੇ। Hanging bottle that move in the wind, ਹਵਾ ਦੇ ਵਿੱਚ ਜਦੋਂ ਉਹ ਨੀਲੇ ਰੰਗ ਦੀ ਪਾਣੀ ਵਾਲੀ ਬੋਤਲ ਹਿੱਲਦੀ ਹੈ ਤਾਂ ਉਹ ਵੀ ਜਿਹੜੀ ਹੈਗੀ ਆ ਇੱਕ ਤਰ੍ਹਾਂ ਦਾ ਅਟਰੈਕਟ ਕਰਦੀ ਆ ਉਹਨਾਂ ਦੀ ਅਟੈਂਸ਼ਨ ਨੂੰ ਡੋਗ ਦੀ। ਠੀਕ ਹੈ ਜੀ, ਤਾਂ ਉਹਦੇ ਨਾਲ ਵੀ ਡੋਗ ਦੇ ਅੰਦਰ ਜਿਹੜਾ ਸਟਾਰਟਲ ਰਿਫਲੈਕਸ ਉਹ ਪੈਦਾ ਹੁੰਦਾ ਹੈ। ਸੋ ਜਦੋਂ ਹੀ ਡੋਗ ਜਿਹੜਾ ਹੈਗਾ ਉਹ ਨੀਲੀ ਪਾਣੀ ਵਾਲੀ ਬੋਟਲ ਨੂੰ ਦੇਖਦਾ ਹੈ ਤਾਂ ਉਸ ਦੀਆਂ ਅੱਖਾਂ ਦਾ ਪਾਰਟ ਰੈਟੀਨਾ ਜਿਹੜਾ ਹੈਗਾ ਉਹ ਸਿਗਨਲ ਨੂੰ ਡਿਟੈਕਟ ਕਰਦਾ ਹੈ ਅਤੇ ਉਸ ਨੂੰ ਬ੍ਰੇਨ ਦੇ ਵਿੱਚ ਲੈ ਕੇ ਜਾਂਦਾ ਹੈ, ਅਤੇ ਬ੍ਰੇਨ 'ਚ ਉਹਨਾਂ ਏਰੀਆ 'ਚ ਲੈ ਕੇ ਜਾਂਦਾ ਹੈ ਜਿਹੜੇ ਏਰੀਆ ਰਿਸਪੋਂਸੀਬਲ ਹੁੰਦੇ ਨੇ, ਜ਼ਿੰਮੇਵਾਰ ਹੁੰਦੇ ਨੇ ਵਿਜ਼ੂਅਲ ਪਰਸੈਪਸ਼ਨ ਦੇ ਲਈ ਕਿ ਉਹਨਾਂ ਨੇ ਕੀ ਦੇਖਿਆ। ਠੀਕ ਹੈ ਜੀ, ਅਤੇ ਮੋਸ਼ਨ ਡਿਟੈਕਸ਼ਨ ਦੇ ਲਈ। ਠੀਕ ਹੈ ਜੀ, ਮੋਸ਼ਨ ਨੂੰ ਵੀ ਡਿਟੈਕਟ ਕਰਦੇ ਨੇ। ਜਦੋਂ ਬੋਤਲ ਹਵਾ ਦੇ ਵਿੱਚ ਹਿੱਲਦੀ ਹੈ ਤਾਂ ਉਹ ਮੋਸ਼ਨ ਵੀ ਡਿਟੈਕਟ ਕਰਦੇ ਨੇ, ਤਾਂ ਬ੍ਰੇਨ ਉਸ ਤੋਂ ਬਾਅਦ ਪ੍ਰਤੀਕਿਰਿਆ ਕਰਦਾ ਹੈ। ਤਾਂ ਡੋਗ ਸਾਰਾ ਦਿਨ ਦੋ ਤਰ੍ਹਾਂ ਦੇ ਰਿਸਪੋਂਸ ਫੀਲ ਕਰਦਾ ਹੈ। ਪਹਿਲਾ ਰਿਸਪੋਂਸ ਹੁੰਦਾ eye blink and head movement ਅਤੇ ਦੂਸਰਾ ਹੁੰਦਾ ਬਾਡੀ ਮੂਵਮੈਂਟ। ਠੀਕ ਹੈ ਜੀ। Dogs may blink or move their head quickly away from the stimulus, ਮਤਲਬ ਉਹ ਜਲਦੀ ਜਲਦੀ ਆਪਦੀਆਂ ਅੱਖਾਂ ਅਤੇ ਸਿਰ ਹਿਲਾਉਂਦੇ ਰਹਿੰਦੇ ਹਨ ਤਾਂ ਕਿ ਉਹ ਉਸ ਸਟੀਮੂਲਸ ਨੂੰ, ਯਾਨੀ ਕਿ ਨੀਲੇ ਰੰਗ ਵਾਲੀ ਬੋਟਲ ਨੂੰ ਅਵੋਇਡ ਕਰਨ। ਠੀਕ ਹੈ, ਅਤੇ ਉਹ ਆਪਦੀ ਬਾਡੀ ਦੇ ਵਿੱਚ ਵੀ ਬਾਡੀ ਜਰਕ ਮਹਿਸੂਸ ਕਰਦੇ ਨੇ, ਜੰਪ ਮਹਿਸੂਸ ਕਰਦੇ ਨੇ। ਠੀਕ ਹੈ, ਤਾਂ ਉਹਨਾਂ ਦੇ ਅੰਦਰ ਇੱਕ ਅਜਿਹੀ ਪ੍ਰਤੀਕਿਰਿਆ ਪੈਦਾ ਹੋਣ ਦੇ ਕਾਰਨ ਉਹ ਉਸ ਜਗ੍ਹਾ ਤੋਂ ਭੱਜ ਜਾਂਦੇ ਨੇ ਜਿੱਥੇ ਨੀਲੇ ਰੰਗ ਵਾਲੀ ਉਹ ਬੋਟਲ ਦੇਖਦੇ ਨੇ। ਸੋ ਇਹ ਸਨ ਕੁਛ ਵਿਗਿਆਨਿਕ ਅਤੇ ਮਨੋਵਿਗਿਆਨਿਕ ਕਾਰਨ ਕਿ ਕਿਉਂ ਲੋਕ ਨੀਲੇ ਪਾਣੀ ਵਾਲੀਆਂ ਬੋਟਲਸ ਟੰਗਦੇ ਨੇ ਗੇਟਾਂ ਦੇ ਉੱਪਰ, ਠੀਕ ਹੈ, ਡੋਗਸ ਨੂੰ ਅਵੋਇਡ ਕਰਨ ਦੇ ਲਈ। ਸੋ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗਾ ਲੱਗੇਗਾ। ਹਰੇਕ ਨਾਲ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲੋ ਅਤੇ ਕਮੈਂਟ ਬਾਕਸ ਮੈਂਸ਼ਨ ਕਰੋ ਕਿ ਤੁਸੀਂ ਵੀ ਇਹ ਕਰਦੇ ਹੋ ਜਾਂ ਨਹੀਂ ਕਰਦੇ। ਅਗਰ ਕਰਦੇ ਹੋ ਤਾਂ ਤੁਸੀਂ ਕਿਸ ਲੋਜਿਕ ਦੇ ਬਿਹਾਫ ਦੇ ਉੱਪਰ ਇਹ ਸ਼ੁਰੂ ਕੀਤਾ। ਅਤੇ ਹਰੇਕ ਨਾਲ ਸ਼ੇਅਰ ਕਰਦੇ ਹੋਏ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਬਿਲਕੁਲ ਨਾ ਭੁੱਲੋ। Thank you, thanks for watching.